ਫਸਲਾਂ ਤੋਂ ਬਹੁਤ ਤੰਗ ਆ, ਰੇਤਾ ਪੈ ਗਈ ਪੈਲੀਆਂ ਵਿੱਚ, ਕਿਸੇ ਦੀ ਵੀ ਆਸ ਨਹੀਂ। ਸਾਨੂੰ ਤੇ ਪਿਛਲੀ ਵਾਰ ਵੀ ਸਰਕਾਰ ਨੇ ਕੋਈ ਹੱਥ ਨਹੀਂ ਫੜਾਇਆ। ਸਾਨੂੰ ਤੇ ਇਹੋ ਵੀਰ ਜਿਹੜੇ ਸੇਵਾ ਕਰ ਜਾਂਦੇ ਆ, ਉਹਨਾਂ ਦੀ ਸੇਵਾ ਦੇ ਸਿਰ ਤੇ ਅਸੀਂ ਇੱਥੇ ਬੈਠੇ ਹਾਂ। ਧੰਨਵਾਦ ਵੀਰਾਂ ਦਾ ਜਿਨ੍ਹਾਂ ਨੇ ਸਾਡੇ ਤੱਕ ਮੈਡੀਸਨ ਪਹੁੰਚਾਈ, ਬਹੁਤ ਬਹੁਤ ਧੰਨਵਾਦ। ਨਹੀਂ ਤੇ ਇੱਥੇ ਕੋਈ ਮੈਡੀਸਨ ਵਾਸਤੇ ਅਸੀਂ ਗਾਂ ਵਾਸਤੇ ਵੀ ਉਡੀਕਦੇ ਪਏ ਹਾਂ, ਆਪਣੇ ਵਾਸਤੇ ਵੀ ਉਡੀਕਦੇ ਪਏ ਹਾਂ। ਹੁਣ ਵੀਰਾਂ ਨੇ ਟੈਸਟ ਕੀਤਾ, ਚੈੱਕ ਕੀਤਾ ਵਾ, ਬੁਖਾਰ ਉਹਨਾਂ, ਚਲੋ ਇੰਜੈਕਸ਼ਨ ਲਾਏ ਆ, ਡੰਗਰਾਂ ਨੂੰ ਅਰਮਾਨ ਆਏਗਾ ਹੀ, ਆਪ ਨੂੰ ਵੀ ਆਏਗਾ।
ਹੂੰ ਹੂੰ
ਹਾਲਤ ਤੇ ਭਾਜੀ ਮੰਦੀ ਆ, ਤੁਹਾਨੂੰ ਵੀ ਪਤਾ ਵਾ ਕਿ ਕੋਈ ਹੈ ਹੀ ਨਹੀਂ ਆਪਣੇ, ਜਿਹੜੇ ਘਰ ਦੇ ਹਾਲ ਹੋਏ ਪਏ ਆ।
ਠੀਕ ਹੈ। ਹੂੰ
ਕੁਛ ਨਹੀਂ, bhagwant maan ਉੱਥੇ ਵਾਏ ਪੁਲ 'ਤੇ, ਉਹਨਾਂ ਨੇ ਉੱਥੇ ਜੋ ਆਪਣਾ ਪ੍ਰਚਾਰ ਕਰ ਗਏ ਆ। ਬਾਕੀ ਵੇਖੋ ਹੁਣ ਉਹ ਕੀ ਕਰਦੇ, ਜੋ ਕਹਿ ਗਏ ਉਹ ਜੇ ਕਰਨਗੇ ਫੇਰ ਹੀ। ਫਸਲਾਂ ਸਾਰੀਆਂ ਹੀ ਇੱਥੇ ਕੁੱਲ ਹੀ ਮੁੱਕ ਚੁੱਕੀਆਂ ਵਾ, ਕਿਸੇ ਦੀ ਵੀ ਨਹੀਂ ਫਸਲ ਰਹਿ ਗਈ। ਜਿੰਨੀ ਵੀ ਕਿਸੇ ਦੀ ਪੈਲੀ ਆ, ਸਾਡੀ ਖੁਦ ਆਪਣੀ ਜਿਹੜੀ ਦਸ ਪੰਦਰਾਂ ਕਿੱਲੇ ਆ, ਬਾਰਾਂ, ਉਹ ਵੀ ਸਾਡੀ ਖਤਮ ਹੋ ਗਈ ਆ।
ਹੂੰ ਹੂੰ
ਤੇ ਜਿੰਨੇ ਵੀ ਭੈਣ ਭਰਾਵਾਂ ਦੀ ਜਿੰਨੀ ਜਿੰਨੀ ਫਸਲ, ਕਿਸੇ ਦੀ ਵੀ ਨਹੀਂ ਰਹੀ। ਬਹੁਤ ਮੰਦੇ ਹਾਲਤ ਚੱਲ ਰਹੇ ਆ ਇਸ ਟਾਈਮ ਤੇ, ਕੋਈ ਹਾਲ ਹੀ ਨਹੀਂ ਆਪਣਾ, ਨਾ ਇਸ ਟਾਈਮ ਜਾਨਵਰਾਂ ਦਾ ਕੋਈ ਹਾਲ ਆ, ਨਾ ਆਪਣਾ ਹੀ ਆ। ਰੁਪਈਆ ਵੀ ਨਹੀਂ ਮੁਆਵਜ਼ਾ ਦਿੱਤਾ ਇਹਨਾਂ ਨੇ ਅੱਗੇ ਸਾਨੂੰ। ਬੱਚਾ ਵੀ ਛੋਟਾ ਵਾ ਜੇ, ਕੋਈ ਆਮਦਨ ਨਹੀਂ ਹੈਗੀ। ਇਹੀ ਖੇਤੀਬਾੜੀ ਆ ਜਿਹੜੀ ਸਾਡਾ ਧੰਦਾ ਸੀ, ਉਹ ਵੀ ਰੱਬ ਨੇ ਸਾਡੇ ਕੋਲ ਖੋਹ ਲਿਆ ਵਾ।
ਠੀਕ ਹੈ ਜੀ।
ਕਮਰੇ ਆ, ਉਹ ਵੀ ਚੋਂਦੇ ਪਏ, ਇੱਦਾਂ ਟਾਈਮ ਪਾਸ ਕਰਦੇ ਜੀ।
ਚਲੋ।